ਜੰਮਣ ਤੋਂ ਪਹਿਲਾਂ ਲੋਕੀ ਵਿਆਹੁਣ ਬਾਰੇ ਸੋਚਦੇ, ਮੈਨੂੰ ਤੂੰ ਪੜਾਈ ਤੇ ਲਿਖਾਈ ਮਾਏ ਮੇਰੀਏ।
ਉਸ ਪਿੰਡੋਂ ਆਏ ਜਿੱਥੇ ਵਿਕਦੀ ਖੰਡ ਕੁੜੇ, ਬਾਹਲੀ ਫੁਕਰੀ ਮਾਰੀ ਜਾਵਣ ਨੀ ਝੂਠਾਂ ਦੀ ਕੱਟ ਕੁੜੇ।
ਕਿਸੇ ਦੇ ਕਾਲੀ, ਕਿਸੇ ਦੇ ਗੋਰੀ ਹੁੰਦੀ ਕਿਵੇਂ? ਕਿਸੇ ਦੇ ਕਿਸੇ ਦੇ ਇੱਕ, ਕਿਸੇ ਦੇ ਜੋੜੀ ਹੁੰਦੀ ਹੈ।
ਧੀਆਂ ਵਾਲਿਆਂ ਦੇ ਘਰੇ ਰੋਜ਼ ਲੋਹੜੀ ਹੁੰਦੀ ਹੈ।
ਰੋਜ਼ ਲੋਹੜੀ ਹੁੰਦੀ ਹੈ।
ਵਾਹ ਵਾਹ।
ਅਸੀਂ ਆਏ ਆਂ ਆਪਦੀ ਭੈਣ ਦੇ ਵਿਆਹ ਤੇ।
ਜਾਗੋ ਚੱਕਣ ਜਾਗੋ ਦੀਆਂ ਤਿਆਰੀਆਂ ਹੋ ਗਈਆਂ ਤੇ ਹੁਣ ਚੱਕਣਗੇ ਜਾਗੋ। ਵਿਆਹ ਤੇ ਆਏ ਹੋ ਜੀ ਤੁਸੀਂ? ਸੇਮ।
ਨਹੀਂ, ਹਾਂ, ਬੜਾ ਮਸ਼ਹੂਰ ਹੋਇਆ।
ਇਹ ਸਾਡੀ ਭੈਣ ਦਾ ਵਿਆਹ ਹੈ ਅੱਜ।
ਇਹ ਸਾਡੇ ਟੀਚਰ ਵੀ ਰਹੇ।
ਸਾਨੂੰ ਕੁੱਟਦੇ ਵੀ ਰਹੇ ਆ। ਨਾਨਕਾ ਮੇਲ।
ਨੱਚ ਨੱਚ ਨੀ ਤੂੰ ਹੌਲੀ ਹੌਲੀ ਨੱਚ, ਡਿੱਗ ਪਵੇ ਨਾ ਗੁਆਂਢੀਆਂ ਦੀ ਕੰਧ ਬੱਲੀਏ। ਤੇਰਾ gidha ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ gidha ਸਾਰੇ ਪਿੰਡ ਨੂੰ ਪਸੰਦ ਬੱਲੀਏ। ਇਹਨਾਂ ਨਾਨਕਿਆਂ ਨੂੰ ਕੋਟੜੀਆਂ ਦੀ ਮਾਰ, ਇਹਨਾਂ ਨਾਨਕਿਆਂ ਨੂੰ ਕੋਟੜੀਆਂ ਦੀ ਮਾਰ, ਇਹਨਾਂ ਨਾਨਕਿਆਂ ਨੂੰ। ਮਾਮੀ ਖੰਡ ਦਾ ਖੇਡਣਾ ਚੱਕ ਲੈ ਗਿਆ ਕਾਂ, ਮਾਮੀ ਖੰਡ ਦਾ ਖੇਡਣਾ ਚੱਕ ਲੈ ਗਿਆ ਕਾਂ, ਮਾਮੀ ਖੰਡ। ਮਾਮੇ ਨੇ ਮਾਮੀ ਲਾਡ ਸਵੇਰੇ ਮੋਨੇ ਕੇ ਵਿਚਾਲੇ ਗੋਦੀ ਰੱਖੀ, ਮਾਮੇ ਨੇ ਮਾਮੀ ਲਾਡਲੀ ਰੱਖੀ।
ਆਈ ਨੀ ਸੋਹਣੀ ਬਣੀ ਜਾਂਦੀ ਹੈ
ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਸੂਈ, ਹਾਏ ਮਾਮਾ ਹੈਲੋ ਤਾਹਾ ਮਾਰਦਾ, ਮੇਰੀ ਕਿੱਧਰ ਗਈ ਚੂਈ ਮੂਈ,
ਮੇਰੀ ਕਿੱਧਰ ਗਈ ਚੂਈ ਮੂਈ। ਨਾਨਕਿਆਂ ਨੂੰ ਵੇਚ ਕੇ ਅਸੀਂ ਮਿੰਨੀ ਬੱਸ ਲਿਆਉਣੀ, ਗੁੱਸਾ ਨਾ ਕਰਿਓ ਨਾਨਕਿਓ, ਅਸੀਂ ਲਵੇ ਉੱਠਦੇ ਪਾਣੀ, ਗੁੱਸਾ ਨਾ।
ਮੈਂ ਸੁਣਿਆ ਕਿ ਵੀ ਮਾਮਾ ਅੜੀਓ ਬਾਹਲਾ ਹੀ ਕੱਬਾ ਬੋਲੇ, ਬਈ ਮਾਮੀ ਮੂਹਰੇ ਜੀ ਜੀ ਕਰਦਾ, ਮਾਮੀ ਮੂਹਰੇ ਜੀ ਜੀ ਕਰਦਾ, ਉਂਝ ਮਾਰੇ
ਲਲਕਾਰੇ ਮਾਮੀ ਧਮਕੀ ਦਿੰਦੀ ਆ, ਕਹਿੰਦੀ ਦਿਲੇ ਵਿਖਾ ਦੂੰ ਤਾਰੇ। ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ, ਇੱਥੇ ਲੈਣ ਕੀ ਆਈ ਨੀ ਗੋਲੂ ਮੋਲੂ ਨੂੰ ਲੱਡੂ
ਨੀ ਗੋਲੂ ਮੋਲੂ ਨੂੰ ਲੱਡੂ ਖਾਣ ਨੂੰ ਜਾਣਾ ਵੇ ਹਲਵਾਈਆਂ ਕਰਦੀ ਆ, ਸਾਡੇ ਵਿਹੜੇ ਦੇ ਵਿੱਚ ਜਾਣ ਜਾਮਣ ਵੇ ਉਹ ਜਾਮਣ ਤੇ ਚੜਦੀ ਆ, ਤੇਰੇ ਵਿਹੜੇ ਦੇ ਵਿੱਚ ਜਾਮਣ ਤੇ ਚੜਦੀ ਆ।
ਜਾਮਣ ਚੜਦੀ ਆ, ਨਾ ਮੈਂ ਕਿੱਕਰ ਚੜਦੀ ਆ, ਤੁਹਾਡੇ ਨਾਨਕੇ ਲੱਛਣ ਮਾੜੇ, ਮੈਂ ਤਾਂ ਰੱਖੀ ਕਰਦੀ ਆ।
ਪਾਵੇ ਨੀ ਮਾਮੀ ਐ ਤੇਰੇ ਲਾਵੇ ਨੀ ਮਾਮੀ।
ਬੱਲੇ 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 ਬੱਲੇ।
ਮਾਮਾ ਮਾਮੀ ਚਾਹ ਸੀ ਪੀਂਦੇ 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 ਲੜ ਪਏ ਨੀ ਉੱਥੇ ਕੋਲੀ ਤੇ ਗਾਲੀ
ਫੜ ਕੇ
ਮਾਮਾ ਚੁੱਪ ਕੀਤਾ, ਮਾਮੀ ਛੱਡੇ ਕਰੰਟ, ਮਾਮਾ ਚੁੱਪ ਕੀਤਾ, ਮਾਮੀ ਛੱਡੇ ਕਰੰਟ, ਮਾਮਾ ਚੁੱਪ ਕੀਤਾ। ਹੋਵੇ ਟੀਨ ਦੀ ਤੇਰੇ ਦਾ ਜਵਾਈ ਹੋਵੇ ਲੋੜ ਦੀ ਜ਼ਮੀਨ ਦੀ, ਤੇਰੇ ਦਾ ਜਵਾਈ ਹੋਵੇ ਲੋੜ ਦੀ ਜ਼ਮੀਨ ਦੀ, ਤੇਰੇ
ਪਤਾ ਪਾਉਣਾ ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ।
ਜੀਆਂ ਦਰਾਣੀਆਂ ਜਠਾਣੀਆਂ ਵੇਖ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ।
ਯਾਰਾ ਤੇਰਾ ਬੋਲ ਨੀ ਜੀ ਐਸਾ ਕਰਦਾ ਬੈਠੀ ਰਹਾਂ ਤੇ ਨੀ ਜੀ ਐਸਾ ਕਰਦਾ ਬੈਠੀ ਰਹਾਂ।
ਕੁੜੇ ਨਾਨਕੇ ਉਸ ਪਿੰਡੋਂ ਆਏ ਜਿੱਥੇ ਵਿਕਦੀ ਖੰਡ ਕੁੜੇ, ਬਾਹਲੀ ਫੁਕਰੀ ਮਾਰੀ ਜਾਵਣ ਨੀ ਝੂਠਾਂ ਦੀ ਪੰਡ ਕੁੜੇ। ਮਾਮਾ ਮਾਮੀ ਲੜ ਪਈ ਰਾਤ ਨੂੰ, ਕਿੱਸਾ ਸਮਝ ਨਾ ਆਇਆ ਬਈ ਮਾਮੀ ਲੱਗੀ ਮਨਾਉਣ ਮਾਮੇ ਨੂੰ, ਮਾਮੀ ਲੱਗੀ ਮਨਾਉਣ ਮਾਮੇ ਨੂੰ, ਮਾਮਾ ਬਾਹਰ ਫਰਮਾਇਆ ਬਈ ਸਾਰੀ ਰਾਤ ਉਹਨੂੰ ਲੱਭਦੀ ਨੂੰ ਟੱਪ ਗਈ, ਸਾਰੀ ਰਾਤ ਉਹਨੂੰ ਲੱਭਦੀ ਨੂੰ ਟੱਪ ਗਈ, ਨਾ ਮਾਮੀ ਨੂੰ ਮਾਮਾ ਤੇ ਆਇਆ ਬਈ ਮਾਂ ਚੰਦਰੀ ਨੇ ਫੇਰੇ ਦੇ ਕੇ, ਮਾਂ ਚੰਦਰੀ ਨੇ ਫੇਰੇ ਦੇ ਕੇ ਜ਼ਹਿਰੀ ਨਾਗ ਗਲੇ ਦੇ ਵਿੱਚ ਪਾਇਆ ਨੀ ਮੱਚਦੀ ਖੁਰਲੀ ਚੋਂ ਡੱਕੇ ਚੂਪਦਾ ਥਿਆਇਆ, ਮੱਚਦੀ ਖੁਰਲੀ ਚੋਂ ਡੱਕੇ ਚੂਪਦਾ ਥਿਆਇਆ, ਮੱਚਦੀ।
ਰਾਇਆ ਰਾਇਆ ਦੋ ਭਾਈ ਰਾਈ ਜਾਂਦੇ, ਉਹਨਾਂ ਲਾਚਾ ਗੁਲਗੁਲਾ ਥਾਇਆ, ਅੱਧਾ ਰਾਜੂ ਦੀ ਚਾਚੀ ਨੇ ਖਾਦਾ, ਅੱਧਾ ਚਾਚੇ ਹੱਥ ਫੜਾਇਆ, ਲਾਈਆਂ ਦੀ ਖੁਰਲੀ ਚੋਂ ਡੋਡੇ ਚੂਪਦਾ ਥਿਆਇਆ, ਲਾਈਆਂ ਦੀ ਖੁਰਲੀ ਚੋਂ ਡੋਡੇ ਚੂਪਦਾ ਥਿਆਇਆ, ਲਾਈਆਂ ਦੀ ਖੁਰਲੀ ਚੋਂ।
ਤੇਰਾ ਫਰਨਾ ਕਾਈ ਨੀ ਮਾਂ ਤੇਰੀ ਨੂੰ ਫੁੱਲ ਭਜਾਈ, ਤੈਨੂੰ ਫੁੱਲ ਤਕਾਈ ਕਰਦੀ ਚੁੱਪ ਕਰਕੇ ਹੁਣ ਬੋਲੀ ਨਾ।
ਨੀ ਸੱਪ ਸੱਪ ਨਾ ਕਰਿਆ ਕਰਨੀ, ਨਾਗ ਛੇੜ ਲਿਆ ਕਾਲਾ ਨੀ ਅੱਸੀ ਨੱਬੇ ਪੜ੍ਹਦੇ ਮੁੰਡੇ।
ਬੱਲੇ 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 ਬੱਲੇ।
ਗੁਰਦੁਆਰਾ ਨੀ ਮਾਈ ਬਾਪ ਦਾ ਗੋਤ ਦੱਸਦੀ।
ਬੱਲੇ, ਬੱਲੇ, ਬੱਲੇ।
ਧਰਤੀ ਦਾ ਵਿਚਾਲਾ ਖਰਚੀ ਦਲਦਰ ਕੇ ਛੱਡ ਕੇ ਪੰਜੀਲੇ ਖਾੜਾ ਖਰਚੀ।
ਬੱਲੇ ਬੱਲੇ।
ਦੱਸਦੀਏ ਬੋਲੀ ਪਾਈ ਕਾਈ ਦੇ ਛੁਰੀ ਚਲਾਈ, ਧੀਆਂ ਬਗਾਨੀ ਨਾਰ ਪਰਾਈ, ਨਾ ਜਾਂਦੀ ਕਾਈ ਸੀਤਾ ਰਾਮਣ ਨੇ ਚੱਕ ਬਗਲੀ ਵਿੱਚ ਪਾਈ, ਸੀਤਾ ਰਾਮਣ ਨੇ ਚੱਕ ਬਗਲੀ ਵਿੱਚ ਪਾਈ,
ਸੀਤਾ ਰਾਮਣ ਨੇ ਚੱਕ ਬਗਲੀ ਵਿੱਚ ਪਾਈ, ਸੀਤਾ ਰਾਮਣ ਨੇ ਚੱਕ ਬਗਲੀ।
ਕਰਨੀ ਵੇਖ ਚੜੇਲਾਂ ਲਾ ਕੇ ਨੀ ਪਹਿਲਾਂ ਛੜਾ ਤੇਰੇ ਭਾਂਡੇ ਮਾਂਜੂ, ਗੁਰ ਕੜਛੀ ਤੇ ਲਾ ਕੇ ਪੈ ਜਾ ਪੀੜੇ ਤੇ, ਰਲ ਪਜਾਮੀ ਪਾ ਕੇ ਪੈ ਜਾ ਪੀੜੇ ਤੇ, ਰਲ ਪਜਾਮੀ ਪਾ ਕੇ ਪੈ ਜਾ ਪੀੜੇ ਤੇ।
ਤੇਰੇ ਦਲਾਸਾ ਮੌਜ ਭਰਾਵੋ ਰਹਿੰਦੀ ਵੇ, ਦੋ ਡੱਕਿਆਂ ਤੇ ਅੱਗ ਮੱਚ ਪੈਂਦੀ, ਆਪੇ ਗੁੱਲੀ ਲੈਂਦੀ ਛੜਿਆਂ ਦੀ ਬੈਠਕ ਤੇ ਉੱਡ ਕੇ ਮੋਰਨੀ ਪੈਂਦੀ।
ਛੜਿਆਂ ਦੀ ਉਖੜੀ ਤੇ ਸੱਚ ਮੋਰਨੀ ਬੈਠੀ, ਛੜਿਆਂ ਦੀ ਉਖੜੀ ਤੇ।
ਤਾਈਆਂ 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 ਮੱਖੀਆਂ ਭਿਣਕਦੀਆਂ, ਮੂੰਹ ਧੋ ਕੇ ਨੀ ਆਈਆਂ ਮੱਖੀਆਂ ਭਿਣਕਦੀਆਂ, ਮੂੰਹ ਧੋ ਕੇ ਨੀ ਆਈਆਂ।
ਸ਼ੌਕੀਨੀ ਮੇਰੇ ਹਾਨੀਆਂ ਲੈਨੀਆਂ ਦੁਪੱਟਾ ਤੇਰੀ ਪੱਗ ਵਰਗਾ, ਵੇ ਤੂੰ ਕੱਲਾ ਮੈਨੂੰ ਲੱਗੇ ਸਾਰੇ ਜੱਗ ਵਰਗਾ, ਵੇ ਤੂੰ।
ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ।
ਧਰਤੀ ਨਸੀਬਾਂ ਵਾਲੀ, ਜਿੱਥੇ ਨੂੰਹ ਸੱਸ ਨੱਚੀਆਂ, ਉਹ ਧਰਤੀ ਨਸੀਬਾਂ ਵਾਲੀ।
ਨੱਚੀਏ ਕੁੜਮਣੀ ਕੁੜਮਣੀ ਨੱਚੀਏ, ਕੁੜਮਣੀ ਕੁੜਮਣੀ ਨੱਚੀਏ।
ਮੇਮਾਂ ਨੰਗੀਆਂ, ਇਹ ਤਾਂ ਨੰਗੀਆਂ ਨਾ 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 ਮੇਰੀਆਂ, ਲੋਕਾਂ ਪਾਦੀਆਂ ਮੇਮਾਂ ਨੰਗੀਆਂ, ਇਹ ਤਾਂ ਨੰਗੀਆਂ ਨਾ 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 ਮੇਰੀਆਂ, ਲੋਕਾਂ ਪਾਦੀਆਂ ਮੇਮਾਂ ਨੰਗੀਆਂ।
ਜੰਮਣ ਤੋਂ ਪਹਿਲਾਂ ਲੋਕੀ ਵਿਆਹੁਣ ਬਾਰੇ ਸੋਚਦੇ, ਜੰਮਣ ਤੋਂ ਪਹਿਲਾਂ ਲੋਕੀ ਵਿਆਹੁਣ ਬਾਰੇ ਸੋਚਦੇ, ਮੈਨੂੰ ਤੂੰ ਪੜਾਈ ਤੇ ਲਿਖਾਈ ਮਾਏ ਮੇਰੀਏ, ਦੁਨੀਆ ਦਿਖਾਊਂ ਚਾਈ ਚਾਈ ਮਾਏ ਮੇਰੀਏ,
ਦੁਨੀਆ ਦਿਖਾਈ ਚਾਈ ਚਾਈ ਮਾਏ ਮੇਰੀਏ, ਦੁਨੀਆ ਦਿਖਾਈ ਚਾਈ ਚਾਈ। ਕੋਲੇ ਨਾਲ ਖੜੋਤੀ ਨੀ ਲੱਡੂਆਂ ਦੀ ਗੱਲ, ਕੋਲੇ ਨਾਲ ਖੜੋਤੀ ਨੀ ਲੱਡੀ।
ਆ ਫਿਰਦੇ, ਆ ਫਿਰਦੇ।
ਸਵਾਇਆ ਕਾਲਾ ਨੀ ਪਾ ਕੇ ਸੂਟ ਬਾਜ਼ਾਰ ਨੂੰ ਚੱਲੀ, ਪਾ ਕੇ ਸੂਟ ਬਾਜ਼ਾਰ ਨੂੰ ਚੱਲੀ, ਕਰਕੇ ਕਾਲਾ ਮਾਲਾ ਨੀ ਮਾਮੀ ਮਾਮੇ ਨੂੰ ਅੰਦਰੇ ਲਾਗੀ ਤਾਰਾ ਨੀ ਮਾਮੀ ਮਾਮੇ ਨੂੰ, ਮੇਰੇ ਲਾਗੀ ਤਾਰਾ ਨੀ ਮਾਮੀ ਮਾਮੇ। ਚੋਂਟ।
ਓਹ ਪਾਪਾ ਰੋ ਪਏ, ਇੰਨਾ ਪ੍ਰਾਊਡ।
ਅਸੀਂ ਜੇ ਦੇਖੋ ਅੱਜ ਜਾਗੋ ਤੇ ਨਾ ਜਾਂਦੇ, ਉਹਨਾਂ ਨੂੰ ਪਤਾ ਹੀ ਲੱਗਣਾ ਸੀ ਵੀ ਅੱਛਾ, ਇਹ ਇਹਨਾਂ ਦੇ ਘਰੇ ਆਉਂਦੇ ਵੀ ਐ।
ਉਹ ਵੀ ਖੁਸ਼ ਹੋਏ ਰੁਪਿੰਦਰ।
ਮਾਮਾ, ਹਾਂਜੀ, ਰੁਪਿੰਦਰ ਦੀਦੀ ਨੂੰ ਪੁੱਛਿਆ, ਦੀਦੀ ਮੈਂ ਵੀਡੀਓ ਬਣਾ ਲਾਂ? ਵੀਰ ਜੀ ਕਹਿੰਦੇ ਟੈਨਸ਼ਨ ਫ੍ਰੀ ਹੋ ਕੇ ਬਣਾ, ਸਾਡੀ ਜਾਗੋ ਦੀ ਪਾਈ।
ਸੰਗ ਦੀ ਸੰਗਾਉਂਦੀ ਬੋਲੀ ਪਾਇਓ।
ਵਿਆਹ ਤੋਂ ਆ ਕੇ ਸਾਡੇ ਵੀਡੀਓ ਦੇਖ ਕੇ ਆਹ ਹਾਲ ਹੁੰਦਾ ਵੀ ਜੇ ਸਾਡੇ ਤੋਂ ਬੋਲੀ ਬੋਲੀ ਪੈ ਜੇ ਤਾਂ ਐ ਚਾਹ ਚੜ।